ਇਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਸੀਗੇ ਜੀ। ਨਿਸ਼ਾਨ ਸਾਹਿਬ ਚੜਾਉਣ ਦੇ ਵਿੱਚ ਥੋੜ੍ਹਾ ਜਿਹਾ ਉੱਚਾ ਸੀ, ਉੱਤੇ ਵੋਲਟੇਜ ਤਾਰਾਂ ਚੱਲਦੀਆਂ ਸੀ, ਜਿਹਦਾ ਕਰਕੇ ਵੀ ਸਾਂਭਿਆ ਨਹੀਂ ਗਿਆ ਇਹ ਨਿਸ਼ਾਨ ਸਾਹਿਬ, ਉਹ ਤਾਰਾਂ ਵਾਲੇ ਪਾਸੇ ਨੂੰ ਜਾਣੀ ਕਿ ਉਧਰ ਗਿਆ, ਜਿਹਦਾ ਕਰਕੇ ਦੋ ਦੀ ਮੌਤ ਹੋ ਗਈ ਆ, ਬਾਕੀ ਤਿੰਨ ਚਾਰ ਫੱਟੜ।
ਇਹ ਕਿਹੜੀ ਜਗ੍ਹਾ ਹੈ ਜੀ ਇੱਥੇ?
ਇਹ ਸ਼ੰਕਰ ਆ ਜੀ।
ਇਹ ਜਗ੍ਹਾ ਕਿਹਦੀ ਹੈ?
ਇਹ ਜਠੇਰਿਆਂ ਦੀ, ਬਜ਼ੁਰਗਾਂ ਦੀ ਹੈ ਜੀ।
ਜਠੇਰੇ ਨਹੀਂ, ਬਜ਼ੁਰਗਾਂ ਦੀ ਹੈ।
ਹਾਂ, ਬਜ਼ੁਰਗਾਂ ਦੀ, ਸ਼ਹੀਦਾਂ ਦੀ ਜਗ੍ਹਾ ਹੈ।
ਸ਼ਹੀਦਾਂ ਦੀ ਜਗ੍ਹਾ ਹੈ।
ਉਹ ਇਸੇ ਪਿੰਡ ਦੇ ਸੀਗੇ ਜਿਹਨਾਂ ਦੀ ਡੈਥ?
ਪਿਛਲਾ ਪਿੰਡ ਸਾਡਾ ਸ਼ੰਕਰ ਹੀ ਆ ਜੀ। ਅਸੀਂ ਇਸ ਟਾਈਮ ਬਜੂਹਾ ਕਲਾਂ ਬੈਠੇ ਹਾਂ। ਬਜੂਹਾ ਕਲਾਂ ਤੋਂ ਆਏ ਸੀਗੇ।
ਜਿਹੜੇ ਦੋ ਦੀ ਡੈਥ ਹੋਈ, ਦੋਵਾਂ ਦੀ?
ਹਾਂ, ਦੋਵਾਂ ਦੀ ਡੈਥ ਹੋਈ।
ਤੇ ਕਰੰਟ ਕਿੰਨੇ ਨੂੰ ਲੱਗਾ?
ਕਰੰਟ ਤਾਂ ਪੰਜਾਂ ਚੌਂ ਨੂੰ ਲੱਗਾ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਹਾਂ, ਦੋ ਥੋੜ੍ਹੇ ਜਿਹੇ ਇੰਜਰ ਜ਼ਿਆਦਾ ਆ, ਬਾਕੀ ਇੱਕ ਠੀਕ ਆ, ਦੋਵਾਂ ਦੀ ਡੈਥ ਹੋ ਗਈ। ਇਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਸੀਗੇ ਜੀ। ਨਿਸ਼ਾਨ ਸਾਹਿਬ ਚੜਾਉਣ ਦੇ ਵਿੱਚ ਥੋੜ੍ਹਾ ਜਿਹਾ ਉੱਚਾ ਸੀ, ਉੱਤੇ ਵੋਲਟੇਜ ਤਾਰਾਂ ਚੱਲਦੀਆਂ ਸੀ, ਜਿਹਦਾ ਕਰਕੇ ਵੀ ਸਾਂਭਿਆ ਨਹੀਂ ਗਿਆ ਇਹ ਨਿਸ਼ਾਨ ਸਾਹਿਬ, ਉਹ ਤਾਰਾਂ ਵਾਲੇ ਪਾਸੇ ਨੂੰ ਜਾਣੀ ਕਿ ਉਧਰ ਗਿਆ, ਜਿਹਦਾ ਕਰਕੇ ਦੋ ਦੀ ਮੌਤ ਹੋ ਗਈ ਆ, ਬਾਕੀ ਤਿੰਨ ਚਾਰ।
ਇਹ ਕਿਹੜੀ ਜਗ੍ਹਾ ਹੈ ਜੀ ਇੱਥੇ?
ਇਹ ਸ਼ੰਕਰ ਹੈ ਜੀ।
ਇਹ ਜਗ੍ਹਾ ਕਿਹਦੀ ਹੈ?
ਇਹ ਜਠੇਰਿਆਂ ਦੀ, ਬਜ਼ੁਰਗਾਂ ਦੀ ਹੈ।
ਜਠੇਰੇ ਨਹੀਂ, ਬਜ਼ੁਰਗਾਂ ਦੀ ਹੈ।
ਹਾਂ, ਬਜ਼ੁਰਗਾਂ ਦੀ, ਸ਼ਹੀਦਾਂ ਦੀ ਜਗ੍ਹਾ ਹੈ।
ਸ਼ਹੀਦਾਂ ਦੀ ਜਗ੍ਹਾ।
ਪਿਛਲਾ ਪਿੰਡ ਸਾਡਾ ਸ਼ੰਕਰ ਹੀ ਹੈ ਜੀ। ਅਸੀਂ ਇਸ ਟਾਈਮ ਬਜੂਹਾ ਕਲਾਂ ਵਿੱਚ, ਬਜੂਹਾ ਕਲਾਂ ਤੋਂ ਆਏ ਸੀਗੇ।
ਜਿਹੜੇ ਦੋ ਦੀ ਡੈਥ ਹੋਈ, ਦੋਵਾਂ ਦੀ?
ਹਾਂ, ਦੋਵਾਂ ਦੀ ਡੈਥ ਹੋਈ।
ਤੇ ਕਰੰਟ ਕਿੰਨੇ ਨੂੰ ਲੱਗਾ?
ਕਰੰਟ ਤਾਂ ਪੰਜਾਂ ਚੌਂ ਨੂੰ ਲੱਗਾ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਹਾਂ, ਦੋ ਥੋੜ੍ਹੇ ਜਿਹੇ ਇੰਜਰ ਜ਼ਿਆਦਾ ਆ, ਬਾਕੀ ਇੱਕ ਠੀਕ ਆ, ਦੋਵਾਂ ਦੀ ਡੈਥ ਹੋ ਗਈ।